ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਮਹਿੰਗੇ ਫੋਨ ਬਾਰੇ। ਲੋਕ ਕਹਿੰਦੇ ਨੇ ਕਿ ਇਹ ਫੋਨ ਨੀਤਾ ਅੰਬਾਨੀ ਕੋਲ ਹੈ ਅਤੇ ਇਸ ਦੀ ਕੀਮਤ ਲਗਭਗ 400 ਕਰੋੜ ਰੁਪਏ ਹੈ। Falcon Supernova iPhone 6 Pink Diamond Edition। ਇਹ ਫੋਨ ਫਾਲਕਨ ਲਗਜ਼ਰੀ ਨੇ ਤਿਆਰ ਕੀਤਾ ਹੈ। ਐਪਲ ਦਾ ਇਹ ਆਮ ਫੋਨ ਆਈਫੋਨ 6 ਸੀ, ਪਰ ਫਾਲਕਨ ਨੇ ਇਸ ਨੂੰ ਮਹਿੰਗੀਆਂ ਧਾਤਾਂ ਤੇ ਹੀਰੇ ਨਾਲ ਬਦਲ ਕੇ ਲਗਜ਼ਰੀ ਮਾਡਲ ਬਣਾ ਦਿੱਤਾ ਹੈ। ਇਸੇ ਕਰਕੇ ਹੀ ਇਹ ਬਹੁਤ ਜ਼ਿਆਦਾ ਮਹਿੰਗਾ ਹੈ। ਇਸ ਦੇ ਪਿੱਛੇ ਇੱਕ ਵੱਡਾ ਪਿੰਕ ਡਾਇਮੰਡ ਲੱਗਿਆ ਹੋਇਆ ਹੈ। ਪੂਰੇ ਫੋਨ ਉੱਤੇ 24 ਕੈਰਟ ਸੋਨੇ ਦੀ ਲੇਅਰ ਨਾਲ ਹੀ ਪਲੈਟੀਨਮ ਕੋਟਿੰਗ ਹੋਈ ਹੋਈ ਹੈ। ਇਸੇ ਕਰਕੇ ਹੀ ਇਸ ਦੀ ਕੀਮਤ 48.5 ਮਿਲੀਅਨ ਡਾਲਰ ਹੈ, ਯਾਨੀ ਕਿ ਭਾਰਤ ਦੇ ਹਿਸਾਬ ਨਾਲ 400 ਤੋਂ ਲੈ ਕੇ 410 ਕਰੋੜ ਰੁਪਏ ਤੱਕ ਬਣਦੀ ਹੈ। ਸੱਚ ਪੁੱਛੋ ਤਾਂ ਇਹ ਫੋਨ ਨਹੀਂ, ਇੱਕ ਮਹਿੰਗਾ ਹੀਰਾ ਹੈ। ਪਰ ਇੱਥੇ ਇੱਕ ਗੱਲ ਦੋਸਤੋ ਆਪਾਂ ਪੱਕੀ ਕਰ ਦਈਏ ਕਿ ਲੋਕ ਕਹਿੰਦੇ ਆ ਵੀ ਇਹ ਫੋਨ ਨੀਤਾ ਅੰਬਾਨੀ ਕੋਲ ਹੈ, ਪਰ ਕਿਤੇ ਨਾ ਕਿਤੇ ਇਹ ਇੱਕ ਅਫਵਾਹ ਵੀ ਦੱਸੀ ਜਾ ਰਹੀ ਹੈ। ਫੋਨ ਤਾਂ ਇੰਨਾ ਮਹਿੰਗਾ ਹੈ ਦੁਨੀਆ ਤੇ, ਪਰ ਜੋ ਨੀਤਾ ਅੰਬਾਨੀ ਦਾ ਸੱਚ ਹੈ, ਉਹ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈ ਕਿ ਰਿਊਮਰ ਹੀ ਫੈਲੇ ਹੋਏ ਆ ਸੋਸ਼ਲ ਮੀਡੀਆ ਤੇ। ਬਾਕੀ ਇਹ ਫੋਨ ਬਹੁਤ ਹੀ ਜ਼ਿਆਦਾ ਮਹਿੰਗਾ ਵਾ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡਾ ਫੋਨ ਕਿੰਨੇ ਦਾ ਵਾ ਤੇ ਕਿਹੜਾ ਫੋਨ ਆ ਤੁਹਾਡੇ ਕੋਲ। ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਰੱਬ ਰਾਖਾ।